ਕਿਸਾਨ ਮਿੱਤਰ ਨੇ ਕਮੈਂਟ ਕੀਤਾ ਸੀ ਵੀ ਸਾਡੇ ਕੋਲੇ ਕੋਈ ਜਾਣਕਾਰੀ ਹੈ ਨਹੀਂ ਡਾਕਟਰ ਸਾਹਿਬ ਕਿ ਨਿਊਜ਼ਲਾਂ ਨੂੰ ਅਸੀਂ ਕਿਹੜੀ ਕਿਵੇਂ ਵਰਤਣੀ ਹੈ, ਕਿਹੜੀ ਕੱਟ ਵਾਲੀ ਹੁੰਦੀ ਹੈ ਤੇ ਕਿਹੜੀ ਦੂਜੀ ਹੁੰਦੀ ਹੈ।
ਜੀ ਔਲਖ ਸਾਹਿਬ, ਤਿੰਨ ਤਰ੍ਹਾਂ ਦੀਆਂ ਨੋਜ਼ਲਾਂ ਹੁੰਦੀਆਂ ਆਮ ਤੌਰ ਤੇ ਜਿਹੜੀਆਂ ਵਰਤੀਆਂ ਜਾਂਦੀਆਂ ਸਾਡੀ ਖੇਤੀ ਦੇ ਵਿੱਚ। ਸਾਡੇ ਇੰਜਨ ਵਾਲੀ ਢੋਲੀ ਚੱਲਦੀ ਆ, ਜਿਹੜੀ ਮਰਜ਼ੀ ਦਵਾਈ ਕਰਨੀ ਹੋਵੇ, ਭਾਵੇਂ ਕੋਈ ਨਦੀਨ ਨਾਸ਼ਕ ਕਰਨਾ ਹੋਵੇ, ਕੋਈ ਕੀਟਨਾਸ਼ਕ ਕਰਨਾ ਹੋਵੇ, ਉੱਲੀ ਨਾਸ਼ਕ ਕਰਨਾ ਹੋਵੇ, ਸੋ ਸਿਰਫ ਉਹ ਗੰਨ ਵਾਲੀ ਨੋਜ਼ਲ ਹੀ ਵਰਤੀ ਜਾਂਦੀ ਆ।
ਪਰ ਜੇ ਆਪਾਂ ਸਹੀ ਚੋਣ ਨਹੀਂ ਕਰਦੇ, ਆਮ ਹੀ ਕਿਸਾਨਾਂ ਦਾ ਰੁਝਾਨ ਕੀ ਹੈ ਜੀ, ਤੇ ਉਹਦਾ ਫਿਰ ਨੁਕਸਾਨ ਕੀ ਹੁੰਦਾ ਜੀ?
ਨੁਕਸਾਨ ਇਹ ਆ ਵੀ ਉਹ ਤਿੰਨੇ ਚੀਜ਼ਾਂ ਤੇ ਹੀ ਇੱਕੋ ਜਿਹਾ ਪਾਣੀ ਪੈ ਰਿਹਾ, ਜਦ ਕਿ ਯੂਨੀਵਰਸਿਟੀ ਵੱਲੋਂ ਵੱਖੋ ਵੱਖਰੀਆਂ ਸਿਫਾਰਸ਼ਾਂ ਪਾਣੀ ਨੂੰ ਲੈ ਕੇ। ਦਵਾਈਆਂ ਭਾਵੇਂ ਅਸੀਂ ਵੱਖੋ ਵੱਖਰੀ ਮਹਿੰਗੀਆਂ ਵੀ ਬਦਲੀ ਜਾਂਦੇ ਆ, ਪਰ ਇਹ ਇਹੋ ਜਿਹੀ ਚੀਜ਼ ਆ ਜਿਹੜੀ 10-20 ਰੁਪਏ ਦੀ ਚੀਜ਼ ਆ ਤੇ ਇਹਦਾ ਅਸਰ ਬਹੁਤ ਜ਼ਿਆਦਾ ਆ।
ਕਈ ਵਾਰ ਜਦੋਂ ਰਿਜ਼ਲਟ ਨਹੀਂ ਮਿਲਦਾ, ਉਹਦਾ ਇੱਕ ਕਾਰਨ ਇਹ ਵੀ ਹੈ ਵੀ ਆਪਾਂ ਨਿਊਜ਼ਲ ਦੀ ਸਹੀ ਚੋਣ ਨਹੀਂ ਕੀਤੀ।
ਬਿਲਕੁਲ ਜੀ, ਬਹੁਤ ਵੱਡਾ ਤੇ ਮੁੱਢਲਾ ਕਾਰਨ ਆ ਇਹ, ਕਿਉਂਕਿ ਜਦੋਂ ਜਿੰਨਾ ਪਾਣੀ ਸਿਫਾਰਸ਼ ਕੀਤਾ ਯੂਨੀਵਰਸਿਟੀ ਨੇ, ਓਨਾ ਪਾਣੀ ਨਾ ਪਿਆ ਪ੍ਰਤੀ ਏਕੜ ਦੇ ਹਿਸਾਬ ਨਾਲ, ਤਾਂ ਉਹ ਦਵਾਈ ਦਾ ਅਸਰ ਓਨਾ ਨਹੀਂ ਰਹਿੰਦਾ। ਜਿਹੜੀਆਂ ਤਿੰਨੇ ਪ੍ਰਕਾਰ ਦੀਆਂ ਜਿਹੜੀਆਂ ਨੋਜ਼ਲਾਂ ਨੇ, ਇਹਨਾਂ ਦਾ ਫੁਹਾਰਾ ਅੱਡ-ਅੱਡ ਤਰੀਕੇ ਦਾ ਹੈਗਾ। ਸੋ ਇਹ ਲਾਜ਼ਮੀ ਤੌਰ ਤੇ ਕਿਸਾਨ ਵੀਰ ਧਿਆਨ ਰੱਖਣ ਵੀ ਕਿਹੜੀ ਅਸੀਂ ਦਵਾਈ ਵਰਤਣੀ ਆ, ਕਾਹਦੇ ਲਈ ਅਸੀਂ ਸਪਰੇਅ ਕਰ ਰਹੇ ਆ ਤੇ ਕਿਹੜੀ ਅਸੀਂ ਨੋਜ਼ਲ ਵਰਤਣੀ ਆ।
ਚੈਨਲ Punjab Aala Podcast ਤੇ ਮੈਂ kulwinder aulakh ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਜਿਹੜੀ ਕਿਸਾਨ ਭਰਾਵੋ ਇਹ ਅਹਿਮ ਜਾਣਕਾਰੀ ਦੇ ਰਹੇ ਹਾਂ, ਇਹ ਤੁਹਾਨੂੰ ਦੇ ਰਹੇ ਹਾਂ ਅਸੀਂ ਸਪਰੇਅ ਕਰਨ ਵੇਲੇ, ਕੋਈ ਦਵਾਈ ਛਿੜਕਣ ਦੇ ਵੇਲੇ ਫਸਲਾਂ ਦੇ ਉੱਤੇ ਅਸੀਂ ਨਿਊਜ਼ਲਾਂ ਦੀ ਚੋਣ ਕਿਵੇਂ ਕਰਨੀ ਹੈ। ਅਸੀਂ ਪਿੱਛੇ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਕਣਕ ਦੇ ਉੱਪਰ ਅਸੀਂ ਨਦੀਨ ਨਾਸ਼ਕ ਕਿਹੜੇ ਛਿੜਕ ਸਕਦੇ ਹਾਂ ਉਹ ਅਸੀਂ ਤੁਹਾਨੂੰ ਦੱਸੇ ਸੀ। ਉਹਦੇ ਵਿੱਚ ਸਾਨੂੰ ਕਿਸੇ ਇੱਕ ਸਾਡੇ ਕਿਸਾਨ ਮਿੱਤਰ ਨੇ ਕਮੈਂਟ ਕੀਤਾ ਸੀ ਵੀ ਸਾਡੇ ਕੋਲੇ ਕੋਈ ਜਾਣਕਾਰੀ ਹੈ ਨਹੀਂ ਡਾਕਟਰ ਸਾਹਿਬ ਕਿ ਨਿਊਜ਼ਲਾਂ ਨੂੰ ਅਸੀਂ ਕਿਹੜੀ ਕਿਵੇਂ ਵਰਤਣੀ ਹੈ, ਕਿਹੜੀ ਕੱਟ ਵਾਲੀ ਹੁੰਦੀ ਹੈ ਤੇ ਕਿਹੜੀ ਦੂਜੀ ਹੁੰਦੀ ਹੈ। ਅਸੀਂ ਆਮ ਤੌਰ ਤੇ ਇੱਕ ਹੀ ਨਿਊਜ਼ਲ ਆ ਜਿਹੜੀ ਉਹ ਵਰਤੀ ਜਾਂਦੇ ਹਾਂ, ਕਿਉਂਕਿ ਤੁਹਾਨੂੰ ਵੀ ਪਤਾ ਹੈ ਵੀ ਅਸੀਂ ਬੈਟਰੀ ਵਾਲੀ ਤੇ ਜਾਂ ਫਿਰ ਮਸ਼ੀਨ ਵਾਲੀ ਡਰੰਮੀ ਹੈ ਜਿਹੜੀ ਉਹ ਗਨ ਵਾਲੀ ਇੱਕੋ ਹੀ ਚੱਲਦੀ ਹੈ, ਅਸੀਂ ਨਹੀਂ ਫਰਕ ਕਰਦੇ, ਅਸੀਂ ਇੱਕੋ ਹੀ ਵਰਤੀ ਜਾਂਦੇ ਹਾਂ। ਪਰ ਇੱਥੇ ਆ ਤਿੰਨ ਚਾਰ ਪ੍ਰਕਾਰ ਦੀਆਂ ਨਿਊਜ਼ਲਾਂ ਪਈਆਂ, ਇਹਨਾਂ ਬਾਰੇ ਜਾਣਕਾਰੀ ਦੇਣੀ ਹੈ ਤੁਹਾਨੂੰ ਵੀ ਕਿਹੜੀ ਸਪਰੇਅ ਕਰਨੀ ਹੈ ਤਾਂ ਕਿਹੜੀ ਨਿਊਜ਼ਲ ਵਰਤਣੀ ਹੈ ਤੇ ਉਹ ਨਿਊਜ਼ਲ ਦਾ ਨਾਂ ਕੀ ਹੈ, ਪਹਿਚਾਣ ਕੀ ਹੈ। ਮੇਰੇ ਨਾਲ ਨੇ ਡਾਕਟਰ ਅਸਮਾਨਪ੍ਰੀਤ ਸਿੰਘ ਸਿੱਧੂ, ਖੇਤੀਬਾੜੀ ਵਿਕਾਸ ਅਫਸਰ ਬਠਿੰਡਾ ਤੋਂ, ਉਹ ਸਾਨੂੰ ਜਾਣਕਾਰੀ ਦੇਣਗੇ। ਤਾਂ ਡਾਕਟਰ ਸਾਹਿਬ, ਤੁਹਾਡਾ ਸਾਡੇ ਚੈਨਲ Punjab Aala Podcast ਤੇ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਇੰਨੇ ਵਧੀਆ ਮੁੱਦੇ ਤੇ ਇੱਥੇ ਜਾਣਕਾਰੀ ਸਾਂਝੀ ਕਰ ਰਹੇ ਹੋ।
ਕਿਉਂਕਿ ਅਕਸਰ ਹੀ ਕਿਸਾਨਾਂ ਵੱਲੋਂ ਇਹ ਜਿਹੜਾ ਹੈਗਾ ਮੁੱਦਾ ਅਣਗੌਲਿਆ ਕੀਤਾ ਜਾਂਦਾ। ਸੋ ਬਹੁਤ ਮਹੱਤਵਪੂਰਨ ਮੁੱਦਾ ਨੋਜ਼ਲਾਂ ਦੀ ਸਹੀ ਚੋਣ ਕਰਨਾ।
ਜੀ, ਤਾਂ ਡਾਕਟਰ ਸਾਹਿਬ, ਜੇ ਆਪਾਂ ਸਹੀ ਚੋਣ ਨਹੀਂ ਕਰਦੇ, ਆਪਾਂ ਅੱਜ ਦੱਸਾਂਗੇ ਵੀ ਚੋਣ ਕੀ ਕਰਨੀ ਹੈ, ਪਰ ਜੇ ਆਪਾਂ ਸਹੀ ਚੋਣ ਨਹੀਂ ਕਰਦੇ, ਆਮ ਹੀ ਕਿਸਾਨਾਂ ਦਾ ਰੁਝਾਨ ਕੀ ਹੈ ਜੀ, ਤੇ ਉਹਦਾ ਫਿਰ ਨੁਕਸਾਨ ਕੀ ਹੁੰਦਾ ਜੀ?
ਬਿਲਕੁਲ ਜੀ, ਜਿਵੇਂ ਸਾਡੇ ਇੰਜਨ ਵਾਲੀ ਢੋਲੀ ਚੱਲਦੀ ਆ, ਕਿਸਾਨ ਭਰਾ 40-50 ਰੁਪਏ ਪ੍ਰਤੀ ਜਿਹੜਾ ਹੈਗਾ ਉਹ ਕਿਰਾਏ ਤੇ ਜਿਹੜਾ ਹੈਗਾ ਸਪਰੇਅ ਕਰਾਉਂਦੇ ਆ। ਸੋ ਉਹਦੇ 'ਚ ਜਿਹੜੀ ਗੰਨ ਵਾਲੀ ਨੋਜ਼ਲ ਹੀ ਵਰਤੀ ਜਾਂਦੀ ਆ। ਸੋ ਜਿਹੜੀ ਮਰਜ਼ੀ ਦਵਾਈ ਕਰਨੀ ਹੋਵੇ, ਭਾਵੇਂ ਕੋਈ ਨਦੀਨ ਨਾਸ਼ਕ ਕਰਨਾ ਹੋਵੇ, ਕੋਈ ਕੀਟਨਾਸ਼ਕ ਕਰਨਾ ਹੋਵੇ, ਉੱਲੀ ਨਾਸ਼ਕ ਕਰਨਾ ਹੋਵੇ, ਸੋ ਸਿਰਫ ਉਹ ਗੰਨ ਵਾਲੀ ਨੋਜ਼ਲ ਹੀ ਵਰਤੀ ਜਾਂਦੀ ਆ। ਸੋ ਉਹਦੇ ਨਾਲ ਨੁਕਸਾਨ ਇਹ ਆ ਵੀ ਉਹ ਤਿੰਨੇ ਚੀਜ਼ਾਂ ਤੇ ਹੀ ਇੱਕੋ ਜਿਹਾ ਪਾਣੀ ਪੈ ਰਿਹਾ, ਜਦ ਕਿ ਯੂਨੀਵਰਸਿਟੀ ਵੱਲੋਂ ਵੱਖੋ ਵੱਖਰੀਆਂ ਸਿਫਾਰਸ਼ਾਂ ਪਾਣੀ ਨੂੰ ਲੈ ਕੇ। ਨਦੀਨ ਨਾਸ਼ਕ ਲਈ 200 ਲੀਟਰ ਪ੍ਰਤੀ ਏਕੜ ਆ, ਕੀੜੇ ਮਕੌੜਿਆਂ ਤੋਂ ਕਰਨੀ ਆ ਤਾਂ 100 ਤੋਂ 150 ਲੀਟਰ ਪ੍ਰਤੀ ਏਕੜ ਆ, ਤੇ ਜੇ ਬਿਮਾਰੀਆਂ ਤੋਂ ਕੋਈ ਉੱਲੀ ਨਾਸ਼ਕ ਕਰਨਾ ਫੇਰ ਵੀ 200 ਲੀਟਰ ਪ੍ਰਤੀ ਏਕੜ ਆ।
ਪਰ ਜਿਹੜੀ ਨਿਊਜ਼ਲ ਉਹ ਗੰਨ ਵਾਲੀ ਹੈ, ਇੱਕ ਹੀ ਲਾ ਛੱਡੀ ਹੈ ਜਿਹੜੀ, ਉਹ ਤਾਂ ਫਿਰ ਇੱਕੋ ਜਿਹਾ ਪਾਣੀ ਸਾਰਿਆਂ ਤੇ ਸਿੱਟੀ ਜਾਂਦੀ ਹੈ ਜੀ।
ਹਾਂਜੀ, ਬਿਲਕੁਲ ਇੱਕੋ ਜਿਹਾ ਪਾਣੀ ਸਿੱਟੂਗੀ ਨਾ ਜਦੋਂ ਨੋਜ਼ਲ ਬਦਲਾਂਗੇ ਹੀ ਨਹੀਂ ਅਸੀਂ। ਸੋ ਇਹ ਇਹੋ ਜਿਹੀ ਚੀਜ਼ ਆ ਵੀ ਜਿਹੜੀ ਕਿਸਾਨ ਵੀਰ ਅਕਸਰ ਹੀ ਅਣਗੌਲਿਆ ਕਰ ਦਿੰਦੇ ਆ ਇਹ ਚੀਜ਼। ਇਹਦੇ ਬਾਰੇ ਜਾਗਰੂਕ ਨਹੀਂ ਹੈਗੇ ਕਿਸਾਨ। ਉਹਨਾਂ ਨੂੰ ਇਹ ਲੱਗਦਾ ਵੀ ਇੱਕ ਨੋਜ਼ਲ ਹੀ ਵਰਤਣੀ ਆ ਅਸੀਂ, ਦਵਾਈਆਂ ਭਾਵੇਂ ਅਸੀਂ ਵੱਖੋ ਵੱਖਰੀ ਮਹਿੰਗੀਆਂ ਵੀ ਬਦਲੀ ਜਾਂਦੇ ਆ, ਪਰ ਇਹ ਇਹੋ ਜਿਹੀ ਚੀਜ਼ ਆ ਜਿਹੜੀ 10-20 ਰੁਪਏ ਦੀ ਚੀਜ਼ ਆ ਤੇ ਇਹਦਾ ਅਸਰ ਬਹੁਤ ਜ਼ਿਆਦਾ ਆ।
ਅੱਛਾ, ਇਹ 10-20 ਰੁਪਏ ਦੀ?
ਬਿਲਕੁਲ ਜੀ।
ਅੱਛਾ, ਇਹ 10-20 ਰੁਪਏ ਦੀ ਚੀਜ਼ ਆ, ਪਰ ਮੈਂ ਇਹਨੂੰ ਬਹੁਤ ਮਹਿੰਗੀ ਸਮਝਿਆ ਸੀ ਵੀ ਸ਼ਾਇਦ ਕਿਸਾਨ ਭਰਾ ਤਾਂ ਹੀ ਲੈਣ ਤੋਂ ਗੁਰੇਜ਼ ਕਰਦੇ ਹੋਣ।
ਨਹੀਂ ਜੀ ਨਹੀਂ, ਆਹ ਤਿੰਨ ਚਾਰ ਨੋਜ਼ਲਾਂ ਆਪਣੇ ਸਾਹਮਣੇ ਪਈਆਂ, ਇਹਨਾਂ ਦੀ ਕੀਮਤ 20 ਤੋਂ 30 ਰੁਪਏ ਤੱਕ ਆ। ਸੋ ਕਿਸਾਨ ਭਰਾ ਇੱਕ ਦਿਨ ਹੀ ਜਾ ਕੇ ਸਾਰੇ ਤਰ੍ਹਾਂ ਦੀਆਂ ਨੋਜ਼ਲਾਂ ਲਿਆ ਕੇ ਘਰੇ ਰੱਖ ਸਕਦੇ ਆ।
ਅੱਛਾ ਡਾਕਟਰ ਸਾਹਿਬ, ਜਦੋਂ ਆਪਾਂ ਨੂੰ ਕਈ ਵਾਰੀ ਰਿਜ਼ਲਟ ਨਹੀਂ ਮਿਲਦਾ ਕਿਸੇ ਦਵਾਈ ਦਾ, ਵੀ ਦਵਾਈ ਤਾਂ ਛਿੜਕੀ ਸੀ ਜੀ, ਰਿਜ਼ਲਟ ਨਹੀਂ ਮਿਲਿਆ ਜੀ, ਤੇ ਦਵਾਈ ਵੀ ਬੜੀ ਮਹਿੰਗੀ ਛਿੜਕੀ ਸੀ, ਪਰ ਕਈ ਵਾਰੀ ਜਦੋਂ ਰਿਜ਼ਲਟ ਨਹੀਂ ਮਿਲਦਾ, ਉਹਦਾ ਇੱਕ ਕਾਰਨ ਇਹ ਵੀ ਹੈ ਵੀ ਆਪਾਂ ਨਿਊਜ਼ਲ ਦੀ ਸਹੀ ਚੋਣ ਨਹੀਂ ਕੀਤੀ।
ਬਿਲਕੁਲ ਜੀ, ਬਹੁਤ ਵੱਡਾ ਤੇ ਮੁੱਢਲਾ ਕਾਰਨ ਆ ਇਹ, ਕਿਉਂਕਿ ਜਦੋਂ ਜਿੰਨਾ ਪਾਣੀ ਸਿਫਾਰਿਸ਼ ਕੀਤਾ ਯੂਨੀਵਰਸਿਟੀ ਨੇ, ਓਨਾ ਪਾਣੀ ਨਾ ਪਿਆ ਪ੍ਰਤੀ ਏਕੜ ਦੇ ਹਿਸਾਬ ਨਾਲ, ਤਾਂ ਉਹ ਦਵਾਈ ਦਾ ਅਸਰ ਓਨਾ ਨਹੀਂ ਰਹਿੰਦਾ।
ਹਾਂਜੀ,
ਜਾਂ ਉਹ ਮੰਨ ਲਓ ਜੇ ਅੱਗੇ ਉਹਨੇ 10 ਦਿਨ ਕੱਢਣੇ ਜਾਂ 15 ਦਿਨ ਕੱਢਣੇ ਆ, ਤਾਂ ਉਨੇ ਦਿਨ ਉਹ ਨਹੀਂ ਕੱਢੂਗੀ।
ਜੀ ਡਾਕਟਰ ਸਾਹਿਬ, ਤਾਂ ਡਾਕਟਰ ਸਾਹਿਬ, ਆਪਣੇ ਕੋਲੇ ਨਿਊਜ਼ਲਾਂ ਇੱਥੇ ਪਈਆਂ ਜੀ, ਕਿੰਨੇ ਤਰ੍ਹਾਂ ਦੀਆਂ ਨਿਊਜ਼ਲਾਂ ਹੁੰਦੀਆਂ ਜੀ, ਤਾਂ ਕਿਹੜੀ ਨਿਊਜ਼ਲ ਦੀ ਆਪਾਂ ਕਦੋਂ ਚੋਣ ਕਰਨੀ ਹੈ ਜੀ, ਆਪਾਂ ਹੁਣ ਇਸ ਗੱਲ ਤੇ ਆ ਜਾਈਏ।
ਬਿਲਕੁਲ ਜੀ ਔਲਖ ਸਾਹਿਬ, ਤਿੰਨ ਤਰ੍ਹਾਂ ਦੀਆਂ ਨੋਜ਼ਲਾਂ ਹੁੰਦੀਆਂ ਆਮ ਤੌਰ ਤੇ ਜਿਹੜੀਆਂ ਵਰਤੀਆਂ ਜਾਂਦੀਆਂ ਸਾਡੀ ਖੇਤੀ ਦੇ ਵਿੱਚ। ਸਭ ਤੋਂ ਪਹਿਲੀ ਜਿਹੜੀ ਹੈਗੀ ਆ, ਇਹ ਟੱਕ ਵਾਲੀ ਨੋਜ਼ਲ ਆ। ਆਹ ਟੱਕ ਵਾਲੀ ਨੋਜ਼ਲ ਆ, ਟੱਕ ਬਣਿਆ ਹੋਇਆ, ਕਿਸਾਨ ਭਰਾ ਇਹਨੂੰ ਟੱਕ ਵਾਲੀ ਨੋਜ਼ਲ ਕਹਿੰਦੇ ਆ। ਇਹਦੀ ਜਿਹੜੀ ਹੈਗੀ ਆ ਵਰਤੋਂ ਨਦੀਨ ਨਾਸ਼ਕ ਜਦੋਂ ਸਪਰੇਅ ਕਰਨਾ ਅਸੀਂ, ਨਦੀਨਾਂ ਤੋਂ, ਕੱਖਾਂ ਤੋਂ ਸਪਰੇਅ ਕਰਨੀ ਆ, ਉਦੋਂ ਇਹ ਵਰਤਣੀ ਆ। ਸੋ ਦੂਜੀ ਕਿਸਮ ਇਹਦੇ ਵਿੱਚ ਆ ਜਾਂਦੀ ਆ, ਆਹ ਕੋਨ ਵਾਲੀ ਨੋਜ਼ਲ ਆ। ਠੀਕ ਹੈ ਜੀ, ਇਹ ਜਿਹੜੀ ਹੈਗੀ ਆ ਜਦੋਂ ਕੋਈ ਕੀਟਨਾਸ਼ਕ ਦੀ ਅਸੀਂ ਸਪਰੇਅ ਕਰਨੀ ਆ, ਸੋ ਉਦੋਂ ਕਿਸਾਨ ਭਰਾਵਾਂ ਨੂੰ ਇਹ ਕੋਨ ਵਾਲੀ ਨੋਜ਼ਲ ਵਰਤਣੀ ਚਾਹੀਦੀ ਆ, ਕਿਉਂਕਿ ਇਹ ਇਸ ਹਿਸਾਬ ਨਾਲ ਐਡਜਸਟ ਕੀਤੀ ਆ ਵੀ ਇਹਦੇ 'ਚ ਜਿਹੜਾ ਹੈਗਾ 100 ਤੋਂ ਲੈ ਕੇ 150 ਲੀਟਰ ਪਾਣੀ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ ਇਹਨੇ ਕੱਢਣਾ।
ਜੀ।
ਜੇਕਰ ਇਹਦੀ ਵਰਤੋਂ ਅਸੀਂ ਨਦੀਨ ਨਾਸ਼ਕ ਦੇ ਤੌਰ ਤੇ ਕਰਾਂਗੇ, ਨਦੀਨ ਨਾਸ਼ਕ ਲਈ ਕਰਾਂਗੇ, ਸੋ ਓਨਾ ਪੂਰਾ ਪਾਣੀ ਨਹੀਂ ਪੈਣਾ, ਕਿਉਂਕਿ ਉਹ 'ਚ ਮੈਂ ਤੁਹਾਨੂੰ ਦੱਸਿਆ ਵੀ 200 ਲੀਟਰ ਪਾਣੀ ਲੋੜੀਂਦਾ, ਇਹ ਸਿਰਫ 100 ਤੋਂ 150 ਲੀਟਰ ਪਾਣੀ ਕੱਢੂਗੀ। ਤੀਜੀ ਜਿਹੜੀ ਨੋਜ਼ਲ ਆ, ਉਹ ਆ ਜਾਂਦੀ ਆ ਕੱਟ ਵਾਲੀ ਨੋਜ਼ਲ। ਇਹਦੀ ਵੀ ਜਿਹੜੀ ਹੈਗੀ ਆਮ ਤੌਰ ਤੇ ਵਰਤੋਂ ਆ, ਉਹ ਜਿਹੜੀ ਹੈਗੀ ਆ ਬਿਮਾਰੀਆਂ ਲਈ ਵੀ ਕਰਦੇ ਆ, ਜੇ ਉੱਲੀ ਨਾਸ਼ਕ ਸਪਰੇਅ ਕਰਨਾ ਜਾਂ ਜੇ ਨਦੀਨਾਂ ਵਾਸਤੇ ਕੋਈ ਨਦੀਨ ਨਾਸ਼ਕ ਸਪਰੇਅ ਕਰਨਾ। ਸੋ ਉਦੋਂ ਇਹ ਦੋ ਤਰ੍ਹਾਂ ਦੀਆਂ ਨੋਜ਼ਲਾਂ, ਕੱਟ ਵਾਲੀ ਤੇ ਟੱਕ ਵਾਲੀ ਨੋਜ਼ਲ, ਜਿਹਨੂੰ ਫਲੈਟ ਫੈਨ ਤੇ ਫਲੱਡ ਜੈਟ ਨੋਜ਼ਲ ਕਹਿੰਦੇ ਆ। ਤੇ ਜੇਕਰ ਕੀੜੇ ਮਕੌੜਿਆਂ ਤੋਂ ਕੋਈ ਸਪਰੇਅ ਕਰਨੀ ਆ, ਸੋ ਉਦੋਂ ਫਿਰ ਆ ਕੋਨ ਵਾਲੀ ਨੋਜ਼ਲ, ਕਿਉਂਕਿ ਇਹਦਾ ਜਿਹੜਾ ਫੁਹਾਰਾ ਇਹ ਟੋਕਰੇ ਦੀ ਤਰ੍ਹਾਂ ਹੁੰਦਾ, ਇਹ ਵਿਚਾਲੇ ਵਿਚਾਲੇ ਖਾਲੀ ਛੱਡਦੀ ਆ, ਪਾਸਿਆਂ ਪਾਸਿਆਂ ਤੋਂ ਜਿਹੜੀ ਹੈਗੀ ਆ ਦਵਾਈ ਪੈਂਦੀ ਆ। ਸੋ ਐਡਜਸਟ ਉਸ ਹਿਸਾਬ ਨਾਲ ਕੀਤੀ ਆ ਵੀ ਕੀੜਿਆਂ ਦੇ ਲਈ ਸਹੀ ਅਸਰਦਾਰ ਸਿੱਧ ਹੋ ਸਕੇ। ਸੋ ਸਾਰੀਆਂ ਜਿਹੜੀਆਂ ਤਿੰਨੇ ਪ੍ਰਕਾਰ ਦੀਆਂ ਜਿਹੜੀਆਂ ਨੋਜ਼ਲਾਂ ਨੇ, ਇਹਨਾਂ ਦਾ ਫੁਹਾਰਾ ਅੱਡ ਅੱਡ ਤਰੀਕੇ ਦਾ ਹੈਗਾ। ਸੋ ਇਹ ਲਾਜ਼ਮੀ ਤੌਰ ਤੇ ਕਿਸਾਨ ਵੀਰ ਧਿਆਨ ਰੱਖਣ ਵੀ ਕਿਹੜੀ ਅਸੀਂ ਦਵਾਈ ਵਰਤਣੀ ਆ, ਕਾਹਦੇ ਲਈ ਅਸੀਂ ਸਪਰੇਅ ਕਰ ਰਹੇ ਆ ਤੇ ਕਿਹੜੀ ਅਸੀਂ ਨੋਜ਼ਲ ਵਰਤਣੀ ਆ।
ਜੀ, ਤਾਂ ਡਾਕਟਰ ਸਾਹਿਬ, ਜਿਹੜੀ ਆਹ ਜਿਹੜੀ ਹੈਗੀ ਹੈ ਕੱਟ ਵਾਲੀ ਨੋਜ਼ਲ ਹੈ ਜੀ, ਇਹ ਕਿੰਨਾ ਪਾਣੀ ਦਿੰਦੀ ਹੈ ਜੀ?
ਇਹ ਕੱਟ ਵਾਲੀ ਨੋਜ਼ਲ ਆ ਜੀ, ਇਹ 200 ਲੀਟਰ ਪਾਣੀ ਜੇ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਵਰਤਣਾ ਚਾਹੁੰਦੇ ਆ, ਸੋ ਇਹ ਨੋਜ਼ਲ ਦੀ ਵਰਤੋਂ ਹੁੰਦੀ ਆ, ਜਿਹੜੀ ਕਿ ਯੂਨੀਵਰਸਿਟੀ ਸਿਫਾਰਿਸ਼ ਕਰਦੀ ਆ ਜਦੋਂ ਕੋਈ ਨਦੀਨ ਨਾਸ਼ਕ ਵਰਤਣਾ, ਭਾਵੇਂ ਕੋਈ ਬਿਮਾਰੀ ਕੋਈ ਲੱਗੀ ਆ ਉਹਦੇ ਵਾਸਤੇ ਕੋਈ ਉੱਲੀ ਨਾਸ਼ਕ ਵਰਤਣਾ। ਸੋ 200 ਲੀਟਰ ਪਾਣੀ ਦੀ ਸਿਫਾਰਿਸ਼ ਆ। ਜੇ ਤੁਸੀਂ ਬਿਜਾਈ ਵੇਲੇ ਕੋਈ ਨਦੀਨਾਂ ਵਾਸਤੇ ਸਪਰੇਅ ਕਰ ਰਹੇ ਆ, ਫਿਰ 200 ਲੀਟਰ ਵਰਤੀਦਾ। ਜੇਕਰ ਖੜੀ ਫਸਲ 'ਚ ਕਰਨੀ ਆ ਨਦੀਨਾਂ ਤੋਂ ਸਪਰੇਅ, ਫਿਰ ਅਸੀਂ 150 ਲੀਟਰ ਪਾਣੀ ਦੀ ਸਿਫਾਰਿਸ਼ ਕਰਦੇ ਆ। ਉਹਦੇ ਲਈ ਦੂਜੀ ਨੋਜ਼ਲ ਆ ਜਾਂਦੀ ਆ ਆਹ, ਜਿਹਨੂੰ ਫਲੱਡ ਜੈਟ ਆਖਦੇ ਆ। ਇਹ 150 ਲੀਟਰ ਪਾਣੀ ਪ੍ਰਤੀ ਏਕੜ ਦੇ ਹਿਸਾਬ ਨਾਲ ਕੱਢਦੀ ਆ।
ਹੁਣ ਦੇਖੋ ਵੀ 50 ਲੀਟਰ ਤਾਂ ਪਾਣੀ ਦਾ ਫਰਕ ਹੀ ਪਈ ਜਾਂਦਾ ਹੈ। ਜੇ ਆਹ ਜਿਹੜੀ ਨੋਜ਼ਲ ਹੈ, ਜੇਕਰ ਇਹ ਟੋਕਰੇ ਦੀ ਸ਼ੇਪ ਦੇ ਵਿੱਚ ਚੱਲਦੀ ਹੈ, ਤਾਂ ਕਿਸਾਨ ਭਰਾਵੋ ਵਿਚਾਲੜਾ ਹਿੱਸਾ ਤਾਂ ਖਾਲੀ ਰਹਿ ਗਿਆ, ਤੇ ਜੇ ਆਪਾਂ ਗਲਤ ਤਰੀਕੇ ਨਾਲ ਵਰਤਾਂਗੇ ਤਾਂ ਫੇਰ ਉਹ ਕਾਰਗਰ ਸਾਬਤ ਨਹੀਂ ਹੋਊਗਾ, ਚਾਹੇ ਅਸੀਂ ਕਿੱਡੀ ਚੰਗੀ ਮਹਿੰਗੀ ਸਪਰੇਅ ਕਰੀ ਜਾਂਦੇ ਆ। ਤਾਂ ਡਾਕਟਰ ਸਾਹਿਬ, ਇਹ ਤਾਂ ਗੱਲ ਹੋ ਗਈ ਨੋਜ਼ਲਾਂ ਦੀ ਵੀ ਇਸ ਤਰੀਕੇ ਦੇ ਨਾਲ ਪਾਣੀ ਕੱਢਦੀਆਂ, ਅਲੱਗ-ਅਲੱਗ ਇਹਨਾਂ ਦਾ ਪਾਣੀ ਕੱਢਣ ਦਾ, ਤੇ ਅਸੀਂ ਸਕਰੀਨ ਤੇ ਤੁਹਾਨੂੰ ਦਿਖਾ ਵੀ ਦਿੱਤਾ ਵੀ ਕਿਹੜੀ ਨੋਜ਼ਲ ਦੀ ਧਾਰ ਜਾਂ ਪਾਣੀ ਸਿੱਟਣ ਦਾ ਢੰਗ ਕੀ ਹੈ, ਤੁਸੀਂ ਉਸ ਤਰੀਕੇ ਦੇ ਨਾਲ ਉਹਨੂੰ ਵਰਤਣਾ। ਤਾਂ ਡਾਕਟਰ ਸਾਹਿਬ, ਜਿਵੇਂ ਅੱਜ ਜਿਹੜਾ ਕਣਕਾਂ ਦਾ ਸੀਜ਼ਨ ਆ ਜੀ, ਕਣਕਾਂ ਖੜੀਆਂ ਤੇ ਅੱਜ ਕੱਲ ਨਦੀਨ ਨਾਸ਼ਕ ਜਿਹੜੇ ਆ ਉਹ ਆਪਾਂ ਵਰਤਣੇ ਹੀ ਹੁੰਦੇ ਆ ਜੀ, ਤਾਂ ਹੁਣ ਵਾਲੇ ਸਮੇਂ ਦੇ ਵਿੱਚ ਕਣਕਾਂ ਦੇ ਉੱਪਰ ਨਦੀਨ ਨਾਸ਼ਕ ਜਦੋਂ ਆਪਾਂ ਕਰਨੇ ਆ ਜੀ, ਉਦੋਂ ਕਿਹੜੀ ਨੋਜ਼ਲ ਵਰਤਣੀ ਹੈ ਜੀ? ਤੇ ਇਹ ਵੀ ਦੱਸ ਦਿਓ ਵੀ ਜੇ ਆਉਣ ਵਾਲੇ ਸਮੇਂ 'ਚ ਜ਼ਰੂਰਤ ਪੈਂਦੀ ਹੈ, ਕੀ ਉਦੋਂ ਨੋਜ਼ਲ ਚੇਂਜ ਕਰਨੀ ਪਊਗੀ ਆਪਾਂ ਨੂੰ?
ਬਿਲਕੁਲ ਜੀ, ਹੁਣ ਦੇ ਸਮੇਂ ਅਨੁਸਾਰ ਜਿਵੇਂ ਖੇਤਾਂ ਦੇ ਵਿੱਚ ਗੁੱਲੀ ਡੰਡੇ ਦੀ ਸਮੱਸਿਆ ਆ ਰਹੀ ਆ, ਸੋ ਕਿਸਾਨ ਭਰਾ ਨਦੀਨ ਨਾਸ਼ਕ ਦੀ ਵਰਤੋਂ ਕਰ ਰਹੇ ਆ। ਸੋ ਉਹਦੇ ਵਾਸਤੇ ਜਿਹੜੀ ਆਹ ਅਸੀਂ ਕਿਹਾ ਵੀ ਟੱਕ ਜਾਂ ਕੱਟ ਵਾਲੀ ਨੋਜ਼ਲ ਆ, ਇਹ ਵਰਤ ਲੈਣੀ ਚਾਹੀਦੀ ਆ ਕਿਸਾਨ ਭਰਾਵਾਂ ਨੂੰ, ਕਿਉਂਕਿ ਗੁੱਲੀ ਡੰਡੇ ਵਾਸਤੇ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ 200 ਲੀਟਰ ਪ੍ਰਤੀ ਏਕੜ ਪਾਣੀ ਜਿਹੜਾ ਹੈਗਾ ਲੋੜੀਂਦਾ ਯੂਨੀਵਰਸਿਟੀ ਸਿਫਾਰਿਸ਼ ਕਰਦੀ ਆ। ਸੋ ਇਹ ਦੋ ਨੋਜ਼ਲਾਂ ਸਾਡੇ ਹੁਣ ਮੌਕੇ ਕੰਮ ਦੀਆਂ ਨੇ। ਬਾਕੀ ਇਦੂੰ ਬਾਅਦ ਜਾ ਕੇ ਕੋਈ ਤੇਲੇ ਦੀ ਸਪਰੇਅ ਹੋਣੀ ਆ ਜਾਂ ਅੱਗੇ ਜਾ ਕੇ ਕੋਈ ਸੁੰਡੀ ਦੀ ਸਪਰੇਅ ਕਰਨੀ ਆ, ਫੇਰ ਕਿਸਾਨ ਭਰਾ ਜਿਹੜੀ ਕੋਨ ਵਾਲੀ ਨੋਜ਼ਲ ਆ, ਜਿਹੜੀ ਮੈਂ ਦੱਸਿਆ ਵੀ 100 ਤੋਂ 150 ਲੀਟਰ ਪਾਣੀ ਵਾਲੀ, ਉਹ ਵਰਤ ਸਕਦੇ ਆ। ਬਾਕੀ ਤੁਹਾਡੇ ਮਾਧਿਅਮ ਰਾਹੀਂ ਮੈਂ ਕਿਸਾਨ ਭਰਾਵਾਂ ਨੂੰ ਦੱਸਣਾ ਚਾਹਣਾ ਵੀ ਜਿਹੜਾ ਗੁੱਲੀ ਡੰਡੇ ਨੂੰ ਜਦੋਂ ਉਹ ਦੋ ਜਾਂ ਤਿੰਨ ਪੱਤਿਆਂ ਦੀ ਅਵਸਥਾ ਦੇ ਵਿੱਚ ਆ, ਉਦੋਂ ਕੰਟਰੋਲ ਕਰ ਲਾਂਗੇ ਤਾਂ ਜ਼ਿਆਦਾ ਵਧੀਆ, ਕਿਉਂਕਿ ਜਦੋਂ ਗੁੱਲੀ ਡੰਡਾ ਵੱਡਾ ਹੋ ਜਾਂਦਾ, ਫਿਰ ਉਹੀ ਜਿਹੜੀਆਂ ਸਿਫਾਰਿਸ਼ ਕੀਤੀਆਂ ਦਵਾਈਆਂ ਉਹ ਓਨਾ ਵਧੀਆ ਕੰਮ ਨਹੀਂ ਕਰਦੀਆਂ। ਸੋ ਕਿਸਾਨ ਭਰਾਵਾਂ ਨੂੰ ਕੋਈ ਲੱਗਦਾ ਵੀ ਕੋਈ ਦਵਾਈ ਨਕਲੀ ਆ ਜਾਂ ਹਨਾ ਕੋਈ ਕੰਮ ਨਹੀਂ ਕਰ ਰਹੀ, ਸੋ ਇਹ ਵੱਡੀ ਵੱਡੀ ਗੱਲ ਆ ਵੀ ਦੋ ਤੋਂ ਤਿੰਨ ਪੱਤਿਆਂ ਦੀ ਜਦੋਂ ਅਵਸਥਾ ਸਭ ਤੋਂ ਉਹ ਵਧੀਆ ਅਵਸਥਾ ਇਹਨੂੰ ਕੰਟਰੋਲ ਕਰਨ ਵਾਸਤੇ। ਇੱਕ ਦੂਜੀ ਗੱਲ ਆ ਜਿਹੜੀ ਉਹ ਖੇਤ ਦੇ ਵਿੱਚ ਜਿਹੜੀ ਹੈਗੀ ਆ ਨਮੀ ਕਿੰਨੀ ਆ। ਜੇ ਤਾਂ ਇਹ ਲਾਜ਼ਮੀ ਤੌਰ ਤੇ ਕਿਸਾਨ ਵੀਰ ਧਿਆਨ ਰੱਖਣ ਵੀ ਜਦੋਂ ਅਸੀਂ ਗੁੱਲੀ ਡੰਡੇ ਵਾਸਤੇ ਸਪਰੇਅ ਕਰਨੀ ਆ, ਸੋ ਪੈਰ ਧਰਾ ਹੋਵੇ ਉਦੋਂ, ਨਾ ਹੀ ਤਾਂ ਬਾਹਲਾ ਗਿੱਲਾ ਵਾਹਣ ਹੋਵੇ। ਜੇ ਗਿੱਲਾ ਹੋਊਗਾ ਤਾਂ ਜਿਹੜੀ ਦਵਾਈ ਆ ਉਹ ਜ਼ਿਆਦਾ ਅਸਰ ਕਰਦੀ ਆ, ਸੋ ਫਸਲ ਨੂੰ ਧੱਕਾ ਲੱਗ ਸਕਦਾ। ਤੇ ਜੇਕਰ ਜ਼ਿਆਦਾ ਸੁੱਕਾ ਵਾਹਣ ਆ, ਫੇਰ ਜੇ ਅਸੀਂ ਦਵਾਈ ਕਰਦੇ ਆ, ਫੇਰ ਉਹ ਦਵਾਈ ਓਨਾ ਕੰਮ ਹੀ ਨਹੀਂ ਕਰੂਗੀ, ਗੁੱਲੀ ਡੰਡਾ ਮਰਨਾ ਹੀ ਨਹੀਂ। ਸੋ ਇਹ ਵੀ ਲਾਜ਼ਮੀ ਤੌਰ ਤੇ ਵੱਡੀ ਗੱਲ ਆ, ਇਹ ਵੀ ਧਿਆਨ ਦੇਣ ਯੋਗ ਗੱਲ ਆ ਨੋਜ਼ਲਾਂ ਦੇ ਨਾਲ ਨਾਲ ਵੀ ਪੈਰ ਧਰਾ ਹੋਵੇ ਖੇਤ ਦੇ ਵਿੱਚ ਤੇ ਗੁੱਲੀ ਡੰਡੇ ਦੀ ਜਿਹੜੀ ਅਵਸਥਾ ਉਹ ਦੋ ਤੋਂ ਤਿੰਨ ਪੱਤਿਆਂ ਦੀ ਹੋਵੇ। ਤੇ ਬਾਕੀ ਇੱਕ ਕਿਸਾਨ ਵੀਰ ਆਪਦੇ ਪੱਧਰ ਤੇ ਮਿਕਸਿੰਗ ਨਾ ਕਰਨ ਦਵਾਈਆਂ ਦੀ, ਕਿਉਂਕਿ ਗੁੱਲੀ ਡੰਡੇ ਲਈ ਵੀ ਬੜੀਆਂ ਵਧੀਆ ਦਵਾਈਆਂ, ਸ਼ਗਨ 2111 ਹੋ ਗਈ, ਅਟਲਾਂਟਿਸ ਹੋ ਗਈ, ਬੜੀਆਂ ਦਵਾਈਆਂ ਨੇ ਜਿਹੜੀਆਂ ਯੂਨੀਵਰਸਿਟੀ ਨੇ ਹੀ ਜਿਹੜੀਆਂ ਹੈਗੀਆਂ ਮਿਕਸ ਕਰਤੀਆਂ, ਦੋ ਦੋ ਸਾਲਟ ਆ ਉਹਨਾਂ ਵਿੱਚ। ਸੋ ਆਪਦੇ ਪੱਧਰ ਤੇ ਕਿਸਾਨ ਵੀਰ ਨਾ ਮਿਕਸਿੰਗ ਕਰਨ। ਬਾਕੀ ਜਿੱਦੇ ਹਵਾ ਘੱਟ ਹੋਵੇ ਉੱਦੇ ਸਪਰੇਅ ਕੀਤੀ ਜਾਵੇ, ਕੋਸ਼ਿਸ਼ ਕਰੋ ਹਵਾ ਦੇ ਰੁੱਖ ਦੇ ਉਲਟ ਨਾ ਸਪਰੇਅ ਕਰੋ। ਧੁੰਦ, ਅੱਜ ਕੱਲ੍ਹ ਧੁੰਦ ਦਾ ਮੌਸਮ ਆ, ਧੁੰਦ ਦੇ ਵਿੱਚ ਵੀ ਸਪਰੇਅ ਨਾ ਕੀਤੀ ਜਾਵੇ, ਜਦੋਂ ਸਗੋਂ ਵਧੀਆ ਧੁੱਪ ਚੜ੍ਹੀ ਆ ਉਸ ਦਿਨ ਸਪਰੇਅ ਕਰੋ। ਸੋ ਇਹ ਤਿੰਨ ਚਾਰ ਗੱਲਾਂ ਨੇ ਜਿਹੜੀਆਂ ਧਿਆਨ ਰੱਖੀਆਂ ਜਾ ਸਕਦੀਆਂ ਤੇ ਨਾਲ ਮੁੱਢਲੇ ਤੌਰ ਤੇ ਸਹੀ ਨੋਜ਼ਲ ਦੀ ਚੋਣ ਕਰਦੇ ਹੋਏ ਸੋ ਕਿਸਾਨ ਭਰਾ ਵਧੀਆ ਨਤੀਜੇ ਪ੍ਰਾਪਤ ਕਰ ਸਕਦੇ ਆ ਤੇ ਚੰਗਾ ਝਾੜ ਪ੍ਰਾਪਤ ਕਰ ਸਕਦੇ ਆ।
ਜੀ ਬਿਲਕੁਲ ਕਿਸਾਨ ਭਰਾਵੋ, ਨੋਜ਼ਲਾਂ ਦੀ ਚੋਣ ਕਿਵੇਂ ਕਰਨੀ ਹੈ ਤੇ ਚੋਣ ਦੇ ਨਾਲ ਨਾਲ ਕਿਹੜਾ ਸਮਾਂ ਸਹੀ ਹੈ ਸਪਰੇਅ ਕਰਨ ਦਾ, ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖ ਕੇ, ਨੋਜ਼ਲਾਂ ਦਾ ਧਿਆਨ ਰੱਖ ਕੇ ਤੁਸੀਂ ਵਧੀਆ ਤਰੀਕੇ ਦੇ ਨਾਲ, ਚਾਹੇ ਤੁਸੀਂ ਉੱਲੀ ਨਾਸ਼ਕ ਕਰੀ ਜਾਂਦੇ ਹੋ, ਚਾਹੇ ਤੁਸੀਂ ਕੀੜੇ ਮਾਰ ਕੋਈ ਦਵਾਈ ਕਰ ਰਹੇ ਹੋ, ਨਦੀਨ ਨਾਸ਼ਕ ਕਰ ਰਹੇ ਹੋ, ਤੁਹਾਨੂੰ ਵਧੀਆ ਰਿਜ਼ਲਟ ਮਿਲੂ ਸਿਰਫ ਇਹਨਾਂ ਨੋਜ਼ਲਾਂ ਦੀ ਸਹੀ ਚੋਣ ਦੇ ਨਾਲ।
ਸੋ ਡਾਕਟਰ ਸਾਹਿਬ, ਨੋਜ਼ਲਾਂ ਦੀ ਚੋਣ ਦੇ ਨਾਲ ਸੰਬੰਧਿਤ ਤੁਸੀਂ ਇਹ ਜਾਣਕਾਰੀ ਸਾਡੇ ਕਿਸਾਨ ਭਰਾਵਾਂ ਦੇ ਨਾਲ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਔਲਖ ਸਾਹਿਬ, ਤੁਹਾਡਾ ਵੀ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਿ ਇੰਨੇ ਵਧੀਆ ਤੇ ਮਹੱਤਵਪੂਰਨ ਮੁੱਦੇ ਤੇ ਤੁਸੀਂ ਅੱਜ ਆਪਾਂ ਇਹ ਡਿਸਕਸ਼ਨ ਕਰ ਰਹੇ ਹਾਂ। ਧੰਨਵਾਦ ਜੀ।
ਜੀ, ਤਾਂ ਡਾਕਟਰ ਸਾਹਿਬ ਹੋਰਾਂ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ। ਕੋਈ ਤੁਹਾਨੂੰ ਕਿਸੇ ਕਿਸਮ ਦੀ ਸਹਾਇਤਾ ਦੀ ਲੋੜ ਹੋਵੇ ਜਾਂ ਇਹ ਜਾਣਕਾਰੀ ਫਿਰ ਤੋਂ ਵੀ ਪ੍ਰਾਪਤ ਕਰਨੀ ਹੋਵੇ ਤਾਂ ਸਾਡੇ ਕਿਸਾਨ ਭਰਾ ਕੋਈ ਸੁਝਾਅ ਤਾਂ ਇਸ ਬਾਰੇ ਜਾਣਕਾਰੀ ਲੈ ਸਕਦੇ ਆ। ਚੈਨਲ Punjab Aala Podcast ਤੋਂ ਇਹਨਾਂ ਜਾਣਕਾਰੀਆਂ ਦੇ ਨਾਲ ਕੈਮਰਾਮੈਨ ਸੁਖਪ੍ਰੀਤ ਔਲਖ ਦੇ ਨਾਲ ਮੈਨੂੰ kulwinder aulakh ਨੂੰ ਦਿਓ ਆਗਿਆ। ਧੰਨਵਾਦ।